ਜਲੰਧਰ ਪੁਲਿਸ ਵੱਲੋਂ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਯੂਪੀ, ਪੱਛਮੀ ਬੰਗਾਲ ਅਤੇ ਕਰਨਾਟਕ ਵਿੱਚ ਲੋਕਾਂ ਨੂੰ ਠੱਗਣ ਵਾਲੇ multi state bank cheque fraud syndicate ਦਾ ਪਰਦਾਫਾਸ਼ ਕਰਦਿਆਂ ਪੰਜ ਠੱਗਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ 44 ATM, 17 chequebook ਅਤੇ ਹੋਰ ਸਮਾਨ ਬਰਾਮਦ ਕੀਤਾ ਗਿਆ ਹੈ। ਜਲੰਧਰ ਪੁਲਿਸ ਨੇ 6 ਸੂਬਿਆਂ ਦੇ ਲੋਕਾਂ ਨਾਲ ਬੈਂਕ ਫਰਾਡ ਕਰਨ ਵਾਲੇ ਇੱਕ ਇੰਟਰ ਸਟੇਟ ਠੱਗ ਗਿਰੋਹ ਦਾ ਪਰਦਾਫਾਸ਼ ਕਰਦਿਆਂ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਇਹ ਠੱਗ ਬਹੁਤ ਹੀ ਸ਼ਾਤਰ ਤਰੀਕੇ ਨਾਲ ਠੱਗੀ ਨੂੰ ਅੰਜਾਮ ਦਿੰਦੇ ਸੀ ਅਤੇ ਲੋਕਾਂ ਦੇ ਚੈੱਕ ਵਾਲੇ ਪੈਸੇ ਆਪਣੇ ਖਾਤੇ ਵਿੱਚ ਜਮ੍ਹਾਂ ਕਰਵਾ ਲੈਂਦੇ ਸੀ।
ਪੰਜ ਵਿਅਕਤੀ ਗ੍ਰਿਫਤਾਰ ਕੀਤੇ ਨੇ, ਇੱਕ ਅੰਮ੍ਰਿਤਸਰ ਤੋਂ, ਇੱਕ ਅਬੋਹਰ ਤੋਂ ਤੇ ਤਿੰਨ ਜਿਹੜੇ ਹੈ ਉਹ ਜੰਮੂ ਤੋਂ ਹੈ। ਇਹ ਬੇਸਿਕਲੀ ਵਾਈਟ ਕਾਲਰ ਕੰਮ ਕਰਦੇ ਹੈ ਰੂਟੀਨ। ਜਦ ਵੀ ਕੋਈ ਵਾਰਦਾਤ, ਜਿਹੜੀ ਮੈਂ ਤੁਹਾਨੂੰ ਬਰੀਫ ਕਰਾਂਗਾ, ਕਰਨੀ ਹੁੰਦੀ ਹੈ ਤੇ ਏਰੀਆ, ਪਲੇਸ, ਟਾਈਮ ਡਿਸਾਈਡ ਕਰਕੇ ਇਕੱਠੇ ਹੋ ਜਾਂਦੇ। ਬੈਂਕ ਚੈੱਕ ਫਰਾਡ ਕਰਦੇ ਸੀਗੇ। 2023-24 ਚ 61 ਵਾਰਦਾਤਾਂ ਕਰ ਚੁੱਕੇ ਹਾਂ, 61। ਕਾਫੀਆਂ ਚ ਪਰਚੇ ਵੀ ਦਰਜ ਹੈ ਤੇ ਕਾਫੀ ਸਟੇਟ 'ਚ ਇਹ ਐਕਟਿਵ ਸੀਗੇ, ਜਿਵੇਂ ਪੰਜਾਬ ਹੋ ਗਿਆ, ਚੰਡੀਗੜ੍ਹ, ਬਿਹਾਰ, ਐਚਪੀ, ਹਿਮਾਚਲ ਪ੍ਰਦੇਸ਼, ਵੈਸਟ ਬੰਗਾਲ ਤੇ ਯੂਪੀ। ਮੋਡਸ ਆਪਰੈਂਡੀ ਇਹ ਹੈ ਕਿ ਜਦ ਵੀ ਤੁਸੀਂ ਬੈਂਕ ਜਾਓ ਕੋਈ ਚੈੱਕ ਲੈ ਕੇ, ਤੇ ਤੁਸੀਂ ਡ੍ਰੌਪ ਬਾਕਸ 'ਚ ਪਾ ਦਿੰਦੇ ਹੋ, ਠੀਕ ਹੈ। ਡ੍ਰੌਪ ਬਾਕਸ 'ਚ ਇਹਨਾਂ ਨੇ ਚੈੱਕ ਹੋ ਗਏ ਜੀ 10 12। ਹੁਣ ਕੈਸ਼ੀਅਰ ਚੈੱਕ ਨਹੀਂ ਲੈਂਦਾ, ਉਹ ਡ੍ਰੌਪ ਬਾਕਸ ਤੇ ਸ਼ਾਮ ਨੂੰ ਆਫ ਟਾਈਮ, ਜਦ ਪਬਲਿਕ ਡੀਲਿੰਗ ਦਾ ਟਾਈਮ ਖਤਮ ਹੋ ਜਾਂਦਾ, ਤਾਂ ਉਹ ਚੈੱਕ ਨਿਕਾਲਦਾ। ਡ੍ਰੌਪ ਬਾਕਸ ਚੈੱਕ ਚਲਾ ਗਿਆ ਜੀ, 25 30 ਚੈੱਕ ਹੋ ਗਏ ਜੀ। ਇਹਨਾਂ ਨੇ ਦੋ ਬੰਦਿਆਂ ਨੇ ਜਾਣਾ ਕਿ ਜੀ ਆਪਾਂ ਇੱਕ ਚੈੱਕ ਫਲਾਣੇ ਫਲਾਣੇ ਬੈਂਕ ਦਾ ਚੈੱਕ ਪਾਇਆ ਸੀਗਾ ਤੇ ਸਾਨੂੰ ਅਮਾਉਂਟ ਯਾਦ ਨਹੀਂ ਹੈ ਕਿ ਆਪਾਂ ਪਾਣਾ ਨਹੀਂ। ਤੇ ਜਿਹੜਾ ਵੀ ਪੀਅਨ ਹੈ, ਇੰਚਾਰਜ ਹੈ, ਉਹਨਾਂ ਨੂੰ ਦਿਖਾ ਦਿੰਦਾ ਕਿ ਜੀ 25 ਚੈੱਕ ਹੈ। ਕਰਦੇ ਕਰਦੇ ਇੱਕ ਚੈੱਕ 'ਚ ਨਾਂ ਤੇ ਅਮਾਉਂਟ ਉਹ ਦੇਖ ਲੈਂਦੇ, ਦੇਖ ਲਿਆ ਜੀ, ਚਲੇ ਗਏ। ਫਿਰ ਥੋੜੀ ਦੇਰ ਬਾਅਦ ਦੋ ਹੋਰ ਬੰਦੇ ਜਾਂਦੇ ਨੇ, ਚੈੱਕ ਦਾ ਅਮਾਉਂਟ ਤੇ ਨਾਂ ਤਾਂ ਪਤਾ ਹੁੰਦਾ। ਉਹ ਕਹਿੰਦੇ ਜੀ ਆਪਾਂ ਚੈੱਕ ਲਾਇਆ ਸੀ, ਉਹ ਆਪਾਂ ਚੈੱਕ ਹੁਣ ਲਾਣਾ ਨਹੀਂ। ਕਹਿੰਦਾ ਠੀਕ ਹੈ ਜੀ। ਉਹ ਚੈੱਕ ਨਿਕਾਲ ਕਹਿੰਦੇ ਕਿੰਨਾ ਅਮਾਉਂਟ ਸੀਗਾ? ਇੰਨਾ ਅਮਾਉਂਟ ਸੀਗਾ, ਕਿਉਂਕਿ ਪਹਿਲੇ ਉਹ ਦੇਖ ਚੁੱਕੇ ਹੈ। ਕਿਸ ਨਾਂ ਤੇ ਸੀਗਾ? ਫਲਾਣੇ ਨਾਂ ਤੇ ਸੀਗਾ, ਫਲਾਣੇ ਬੈਂਕ ਦਾ ਸੀਗਾ। ਉਹ ਨਿਕਾਲ ਕੇ ਚੈੱਕ ਉਹਨਾਂ ਨੂੰ ਵਾਪਸ ਕਰ। ਉਸ ਚੈੱਕ 'ਚ ਫਿਰ ਟੈਂਪਰਿੰਗ ਕਰਕੇ, ਆਪਣਾ ਨਾਮ ਭਰ ਕੇ ਕੰਸਰਨ ਬ੍ਰਾਂਚ ਜਾ ਕੇ ਉਹ ਚੈੱਕ ਲਾ ਦਿੰਦੇ। ਹੁਣ ਇਹਦੀ ਇਹ ਕੋਈ 10-15 ਦਿਨ ਤੋਂ ਚੱਲ ਰਿਹਾ ਸੀਗਾ ਆਪਰੇਸ਼ਨ। ਤਿੰਨ ਬੰਦੇ ਜੰਮੂ ਤੋਂ ਫੜ ਕੇ ਲੈ ਕੇ ਆਏ ਆਪਾਂ। 44 ATMs, 17 cheque books ਤੇ 18 ਅਕਾਊਂਟਸ ਇਹਨਾਂ ਦੇ ਫ੍ਰੀਜ਼ ਕਰਾਏ ਹੈ। ਜਿਹੜੇ ਅਕਾਊਂਟਸ ਹੈ 18 ਇਹਨਾਂ ਦੇ ਆਪਣੇ, ਉਹਦੇ 'ਚ ਕੋਈ 5 5.5 ਕਰੋੜ ਰੁਪਏ ਜਿਹੜਾ ਹੈ ਲੋਕਾਂ ਦਾ ਜਿਹੜਾ ਠੱਗਿਆ ਹੋਇਆ ਹੈ, ਉਹ ਮੌਜੂਦ ਹੈ। ਉਹ ਆਪਾਂ ਫ੍ਰੀਜ਼ ਕਰਾਤਾ।
ਦੱਸ ਦਈਏ ਕਿ ਇਹਨਾਂ ਗ੍ਰਿਫਤਾਰ ਕੀਤੇ ਗਏ ਠੱਗਾਂ ਵੱਲੋਂ ਜਾਅਲੀ ਆਈਡੀ ਬਣਾ ਕੇ ਵੱਖ-ਵੱਖ ਬੈਂਕਾਂ ਵਿੱਚ ਕਈ ਖਾਤੇ ਖੁਲਵਾਏ ਹੋਏ ਸਨ, ਜਿਨ੍ਹਾਂ ਵਿੱਚੋਂ ਪੁਲਿਸ ਵੱਲੋਂ 19 ਖਾਤਿਆਂ ਨੂੰ ਬੰਦ ਕਰ ਦਿੱਤਾ ਗਿਆ ਹੈ। ਜਲੰਧਰ ਤੋਂ ਰਾਜੂ ਗੁਪਤਾ ਦੀ ਰਿਪੋਰਟ, Hamdard TV।